ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਵਾਲੇ ਇਹ ਸੋਚਦੇ ਨੇ ਕਿ ਇਹ ਗੈਰ ਰਾਜਨੀਤਿਕ ਸੰਸਥਾ, ਇਹਦੀ ਕੋਈ ਰਾਜਨੀਤੀ ਨਹੀਂ ਹੈਗੀ। ਕੋਈ ਵੀ ਐਸੀ ਸੰਸਥਾ ਨਹੀਂ ਹੁੰਦੀ ਜਿਹਦੀ ਕੋਈ ਰਾਜਨੀਤੀ ਨਾ ਹੋਵੇ, ਔਰ ਇਸ ਸੰਸਥਾ ਦੀ ਵੀ ਇੱਕ ਰਾਜਨੀਤੀ ਆ। ਉਹ ਰਾਜਨੀਤੀ ਹੈਗੀ ਆ ਲੋਕ ਹਿਤੈਸ਼ੀ ਰਾਜਨੀਤੀ। ਰਾਜਨੀਤੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਕੋਈ ਰਾਜਨੀਤਿਕ ਪਾਰਟੀ ਬਣਾ ਲੈਣਾ ਔਰ ਉਹਦੇ ਬੰਨਿਓ ਕੈਂਡੀਡੇਟ ਖੜੇ ਕਰਕੇ ਵੋਟਾਂ ਲੜ ਲੈਣੀਆਂ, ਇਹੀ ਰਾਜਨੀਤੀ ਹੁੰਦੀ ਆ। ਰਾਜਨੀਤੀ ਦਾ ਮਤਲਬ ਆ ਕਿ ਰਾਜ ਦੀਆਂ ਉਹਨਾਂ ਸਾਰੀਆਂ ਬਰੀਕੀਆਂ ਨੂੰ ਸਮਝਣਾ ਜਿਹੜੀਆਂ ਲੋਕਾਂ ਦੇ ਖਿਲਾਫ ਜਾ ਰਹੀਆਂ ਨੇ, ਔਰ ਉਹਨਾਂ ਬਰੀਕੀਆਂ ਨੂੰ ਸਮਝਦੇ ਹੋਏ ਲੋਕਾਂ ਨੂੰ ਉਹਨਾਂ ਦੇ ਬਾਰੇ ਚ ਜਾਗਰਤ ਕਰਕੇ ਜਥੇਬੰਦ ਕਰਨਾ, ਔਰ ਫਿਰ ਲੋਕਾਂ ਦੀ ਪਾਵਰ ਨੂੰ ਵਧਾਉਣਾ, ਪਾਰਟੀਆਂ ਦੀ ਪਾਵਰ ਨੂੰ ਘਟਾਉਣਾ, ਪਾਰਟੀਆਂ ਦੀ ਪਾਵਰ ਨੂੰ ਘਟਾ ਕੇ ਲੋਕਾਂ ਨੂੰ ਫੈਸਲੇ ਕਰਨ ਦੀ ਪਾਵਰ ਤੱਕ ਲੈ ਕੇ ਆਉਣਾ, ਇਹ ਲੋਕਾਂ ਦੀ ਰਾਜਨੀਤੀ ਆ। ਔਰ ਇਹ ਰਾਜਨੀਤੀ ਦਾ ਕੰਮ ਆ ਕਿ ਅਸੀਂ ਲੋਕਾਂ ਨੂੰ ਦੱਸੀਏ ਕਿ ਤੁਹਾਡੇ ਨਾਲ ਕੀ ਹੋ ਰਿਹਾ। ਉਹਦੇ 'ਚ ਮੈਂ ਤੁਹਾਡੇ ਸਾਹਮਣੇ ਕੁਝ ਥੋੜੀਆਂ ਜਿਹੀਆਂ ਗੱਲਾਂ ਅੰਕੜੇ ਦੇ ਰੂਪ ਦੇ ਵਿੱਚ ਰੱਖਣਾ ਚਾਹੁੰਦਾ ਕਿ ਹੁਣੇ ਹੁਣੇ ਬਜਟ ਪੇਸ਼ ਹੋਇਆ, ਹਜੇ ਉਹ ਪਾਸ ਤਾਂ ਨਹੀਂ ਹੋਇਆ, ਉਹਦੇ ਤੇ ਬਹਿਸ ਚੱਲ ਰਹੀ ਆ ਪਾਰਲੀਮੈਂਟ ਦੇ ਵਿੱਚ। ਜਾਂ ਜੇ ਚਾਹ ਦੇ ਬੰਦ ਕਰ ਦਿਓ ਯਾਰ, ਰੋਜ਼ ਹੀ ਪੀਂਦੇ, ਕਿਤੇ ਸੀਤਲ ਦੇ ਨਾਂ ਤੇ ਚਾਹ ਹੀ ਨਾ ਪੀਉਂਗੇ ਤਾਂ ਕੀ ਆਪਾਂ ਲਿੱਸੇ ਹੋਣ ਲੱਗੇ ਆ। ਵੀਰ ਬਣ ਕੇ ਇਹ ਕੰਮ ਬੰਦ ਕਰ ਦਿਓ, ਜਿੰਨਾ ਕੁ ਚਿਰ ਆਪਣੀ ਮੀਟਿੰਗ ਚੱਲਦੀ ਆ ਚਾਹ ਨਾ ਸਰਵ ਕਰੋ। ਜਿਹੜਾ ਲੇਟ ਆਇਆ ਉਹਨੂੰ ਇੰਨੀ ਕੁ ਸਜ਼ਾ ਰਹਿਣ ਦਿਓ, ਉਹਨੂੰ ਚਾਹ ਨਾ ਮਿਲੇ, ਤਾਂ ਕਿ ਉਹ ਅਗਲੀ ਵਾਰ ਨੂੰ ਪੂਰੇ ਟਾਈਮ ਤੇ ਆਵੇ। ਮਾਫੀ ਚਾਹੁੰਦੇ ਹਾਂ, ਵਿੱਚ ਦੀ ਥੋੜੀ ਡਿਸਟਰਬੈਂਸ ਹੋ ਗਈ। ਯਾਨੀ ਬਜਟ ਦੇ ਵਿੱਚ ਕੀ, ਬਜਟ ਕੀ ਹੁੰਦਾ, ਜਿਹੜਾ ਬਜਟ ਪੇਸ਼ ਹੋਇਆ, ਬਜਟ ਹੁੰਦਾ ਕੀ ਆ? ਉਹ ਕਹਿੰਦੇ ਵੀ ਇੱਕ ਸਾਲ ਦਾ ਲੇਖਾ ਜੋਖਾ ਹੁੰਦਾ ਸਾਡੇ ਕੋਲੇ। ਜਿਵੇਂ ਸਾਡੇ ਪਰਿਵਾਰ ਦੇ ਵਿੱਚ ਅਸੀਂ ਕਹੀਏ ਵੀ ਇੱਕ ਸਾਲ ਦੇ ਵਿੱਚ ਇੰਨੇ ਤਾਂ ਆਪਾਂ ਨੂੰ ਖਰਚੇ ਆਉਣਗੇ, ਇੱਕ ਸਾਲ ਦੇ ਵਿੱਚ ਇੱਥੋਂ ਉੱਥੋਂ ਸਾਨੂੰ ਇੰਨੀ ਆਮਦਨ ਆ। ਸਾਡਾ ਜਿਹੜਾ ਦੇਸ਼ ਦਾ ਬਜਟ ਆ, ਉਹ ਜਿਹੜਾ ਪੇਸ਼ ਹੋਇਆ ਉਹ ਹੈਗਾ 50,65,345 ਕਰੋੜ ਦਾ। ਇਹਨਾਂ ਨੇ ਕਿਹਾ ਵੀ ਅਸੀਂ 50,65,345 ਕਰੋੜ ਰੁਪਇਆ 2025 ਵਾਲੇ ਸਾਲ 'ਚ ਖਰਚ ਕਰਨਾ। ਔਰ ਇਹ ਕਹਿੰਦੇ ਵੀ ਸਾਡੇ ਕੋਲੇ ਆਮਦਨ ਕਿੰਨੀ ਆਊਗੀ? ਇਹ ਕਹਿੰਦੇ ਵੀ ਆਮਦਨ ਆਊ 34,96,409 ਕਰੋੜ। ਯਾਨੀ ਆਮਦਨ ਘੱਟ ਆ, ਖਰਚਾ ਵੱਧ ਆ। ਔਰ ਇੱਕ ਨਵਾਂ ਖਰਚਾ ਇਹਦੇ ਤੇ ਜੋੜਨ ਵਾਲਾ ਰਹਿੰਦਾ 12 ਲੱਖ ਕਰੋੜ ਰੁਪਇਆ, ਜਿਹੜਾ ਸਰਕਾਰ ਨੇ ਕਰਜ਼ਾ ਚੱਕਿਆ ਹੋਇਆ ਉਹਦਾ ਵਿਆਜ ਆ।
ਹੋ ਗਈ ਗੱਲ ਪੂਰੀ? ਮਤਲਬ ਇਹਦੇ ਚ 12 ਲੱਖ ਕਰੋੜ ਰੁਪਈਆ ਜਿਹੜਾ ਸਰਕਾਰ ਸਿਰ ਕਰਜ਼ਾ ਨਾ, ਉਹ ਵਿਆਜ ਆ ਉਹਦਾ। ਜਾਣੀ ਜੇ ਆਪਾਂ ਟੋਟਲ ਲਾ ਲਈਏ, 34 ਲੱਖ ਚੋਂ ਇਹ ਘਟਾ ਲਈਏ ਤਾਂ 22,96,000 ਜਾਂ 23 ਲੱਖ ਹੀ ਲਾ ਲਓ ਵੀ 23 ਲੱਖ ਰੁਪਈਆ ਇਹਨਾਂ ਕੋਲੇ ਆਊਗਾ ਔਰ 50,65,000 ਇਹਨਾਂ ਨੇ ਦੇਣਾ ਜਿੱਥੇ ਖਰਚ ਕਰਨਾ। ਜਿਹਦਾ ਮਤਲਬ ਇਹ ਆ ਕਿ ਸਰਕਾਰ ਨੂੰ ਸਾਡੇ ਤੇ ਹੋਰ ਟੈਕਸ ਲਾਉਣੇ ਪੈਣਗੇ ਔਰ ਜਿਹੜਾ ਲੋਕਾਂ ਤੇ ਕੁਝ ਖਰਚ ਹੁੰਦਾ, ਉਹ ਖਰਚ ਚੋਂ ਵੀ ਕੰਜੂਸੀ ਕਰਨੀ ਪਊ ਔਰ ਕਰਜ਼ਾ ਵੀ ਹੋਰ ਚੱਕਣਾ ਪਊ। ਜਿਹੜੇ ਕਈ ਲੋਕ ਸਾਡੇ ਬਾਰੇ ਕਹਿੰਦੇ ਨਾ ਵੀ ਕਿਸਾਨਾਂ ਨੂੰ ਕਬੀਲਦਾਰੀ ਨਹੀਂ ਚਲਾਉਣੀ ਆਉਂਦੀ, ਇਹ ਤਾਂ ਜੀ ਵਿਆਹਾਂ ਤੇ ਖਰਚ ਕਰ ਦਿੰਦੇ ਨੇ, ਇਹ ਤਾਂ ਜੀ ਮਰਨਿਆਂ ਤੇ ਖਰਚ ਕਰ ਦਿੰਦੇ ਨੇ, ਤਾਂ ਇਹਨਾਂ ਤੇ ਕਰਜ਼ਾ ਚੜ੍ਹਦਾ। ਹੁਣ ਤੁਸੀਂ ਦੱਸੋ ਵੀ ਸੀਤਾਰਾਮਨ ਨੇ ਕਿਹੜਾ ਵਿਆਹ ਕਰਿਆ ਵੀ ਜਾਂ ਕਿਹੜਾ ਆਪਦੇ ਸਹੁਰੇ ਦੇ ਭੋਗ ਤੇ ਉਹਨੇ ਕੋਈ ਖਰਚ ਕੀਤਾ? ਜਿਹਨੇ ਵਿੱਤ ਮੰਤਰੀ ਨੇ ਸਾਡੀ ਨੇ ਇਹ ਬਜਟ ਪੇਸ਼ ਕੀਤਾ, ਤਾਂ ਫਿਰ ਇਹਦੇ ਸਿਰ ਇੰਨਾ ਕਰਜ਼ਾ ਕਿਉਂ ਆ ਜਿਹਦਾ 12 ਲੱਖ ਕਰੋੜ ਰੁਪਇਆ ਵਿਆਜ ਹੀ ਵਿਆਜ ਆ? ਜਾਣੀ ਸਾਡੇ ਮੁਲਕ ਦੀ ਹੁਣ ਕੰਡੀਸ਼ਨ ਇਹ ਹੋਣ ਜਾ ਰਹੀ ਹੈ ਵੀ ਜਿੰਨੀ ਸਾਡੀ ਟੋਟਲ ਆਮਦਨ ਆ, ਸਾਡੇ ਤੇ ਕਰਜ਼ਾ ਉਹ ਤੋਂ ਵੱਧ ਗਿਆ, ਹਜੇ ਕਰਜ਼ਾ ਹੋਰ ਚੱਕਣਾ। ਦੇਖੋ ਇਹਨਾਂ ਨੂੰ ਕਿੰਨੀ ਵਧੀਆ ਸਰਕਾਰ ਚਲਾਉਣੀ ਆਉਂਦੀ ਆ ਔਰ ਕਹਿਣਗੇ ਦੇਖੋ ਜੀ ਸਾਡੀ ਸਰਕਾਰ ਕਾਮਯਾਬ ਆ, ਔਰ ਮਾਤੜਾਂ ਨੂੰ ਕਹਿਣਗੇ ਤੁਹਾਨੂੰ ਕਬੀਲਦਾਰੀ ਨਹੀਂ ਚਲਾਉਣੀ ਆਉਂਦੀ, ਤੁਹਾਡੇ ਸਿਰ ਕਰਜ਼ਾ। ਔਰ ਇਹਦੇ ਚ ਕੀ ਕਰ ਰਹੇ ਨੇ? ਇਹਦੇ ਚ ਕਰ ਰਹੇ ਨੇ ਕਿ ਜਿਹੜੀਆਂ ਸਾਡੀਆਂ ਲੋੜਾਂ ਵਾਲੀਆਂ ਚੀਜ਼ਾਂ ਨੇ, ਉਹਨਾਂ ਤੇ ਐਤਕੀ ਵਾਲੇ ਬਜਟ 'ਚ ਸਾਰਿਆਂ 'ਚ ਇਹਨਾਂ ਨੇ ਕਫਾਇਤ ਕੀਤੀ ਆ। ਸਿਹਤ ਦੇ ਉੱਪਰ ਜੇ ਮੈਂ ਪੈਸਿਆਂ 'ਚ ਗੱਲ ਕਰਾਂ ਵੀ ਕੁੱਲ 1 ਰੁਪਿਆ ਬਜਟ ਆ, 100 ਪੈਸੇ ਬਜਟ ਆ, ਤਾਂ ਸਿਹਤ ਦੇ ਵਿੱਚ 2019 ਦੇ ਵਿੱਚ ਇਹਨਾਂ ਨੇ 2 ਰੁਪਏ 35 ਪੈਸੇ ਖਰਚ ਕੀਤੇ ਸੀ। ਐਤਕੀ ਇਹਨਾਂ ਨੇ ਘਟਾ ਕੇ 1 ਰੁਪਿਆ 94 ਪੈਸੇ ਖਰਚ ਕਰਨੇ ਨੇ। 41 ਪੈਸੇ ਤਾਂ ਸਿਹਤ ਮਹਿਕਮੇ ਦੀ ਘਟਾਤੇ। ਖੋਜ ਤੇ ਵਿਕਾਸ ਦੇ ਉੱਪਰ 2019 ਚ ਇਹਨਾਂ ਨੇ 5 ਰੁਪਏ 74 ਪੈਸੇ ਖਰਚ ਕੀਤੇ ਸੀ, ਹੁਣ ਇਹ 5 ਰੁਪਏ 27 ਪੈਸੇ ਖਰਚ ਕਰਨਗੇ, 47 ਪੈਸੇ ਇੱਥੇ ਵੀ ਘਟਾਤੇ।
ਉੱਚ ਵਿੱਦਿਆ ਦੇ ਉੱਪਰ ਪਹਿਲਾਂ ਇਹਨਾਂ ਨੇ 1 ਰੁਪਿਆ 38 ਪੈਸੇ ਖਰਚ ਕੀਤੇ ਸੀ, ਐਤਕੀ ਰੁਪਿਆ ਵੀ ਨਹੀਂ ਖਰਚ ਕਰਦੇ, 99 ਪੈਸੇ ਖਰਚ ਕਰਨਗੇ। ਤਾਂ ਇਹਦੇ 'ਚ ਕਿੰਨਾ 48 ਪੈਸੇ ਘੱਟ ਖਰਚ ਕਰਨਗੇ। ਜਿਹੜੀ ਸਾਡੇ ਸਕੂਲਾਂ ਦੀ ਐਜੂਕੇਸ਼ਨ ਆ, ਇਹਦੇ ਤੇ ਪਹਿਲਾਂ 2 ਰੁਪਏ 9 ਪੈਸੇ ਖਰਚ ਕਰਦੇ ਸੀ, ਹੁਣ 1 ਰੁਪਿਆ 55 ਪੈਸੇ ਖਰਚ ਕਰਨਗੇ, 54 ਪੈਸੇ ਇੱਥੇ ਘਟਾਤੇ। ਪੇਂਡੂ ਵਿਕਾਸ ਦੇ ਉੱਪਰ, ਖਾਸ ਕਰਕੇ ਮਨਰੇਗਾ ਦੇ ਉੱਪਰ 2025 ਚ ਇਹਨਾਂ ਨੇ 1 ਰੁਪਿਆ 19 ਪੈਸੇ ਖਰਚ ਕੀਤੇ ਸੀ, ਐਤਕੀ ਇਹਨਾਂ ਨੇ ਉਹ ਵੀ ਘਟਾਤਾ, 1 ਰੁਪਿਆ 40 ਪੈਸੇ ਘਟਾਤੇ। ਜਾਣੀ ਹੁਣ ਮੈਂ ਬਾਹਲੇ ਮਹਿਕਮੇ ਨਹੀਂ ਤੁਹਾਨੂੰ ਗਿਣਾਉਣਾ ਚਾਹੁੰਦਾ, ਫਿਰ ਤੁਸੀਂ ਕਹੋਗੇ ਬੋਰ ਹੋ ਗਏ ਸੀ। ਜਾਣੀ ਜਿਹੜੇ ਸਾਡੇ ਕੰਮ ਦੇ ਮਹਿਕਮੇ ਸੀ ਸਾਰੇ ਦੇ ਸਾਰੇ, ਉਹਨਾਂ 'ਚ ਸਾਰਿਆਂ 'ਚ ਹੀ ਪੈਸਾ ਘਟਾਇਆ ਇਹਨਾਂ ਨੇ। ਔਰ ਲਾਸਟ ਤੇ ਮੈਂ ਇੱਕੋ ਹੀ ਪੁਆਇੰਟ ਮੋਟਾ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜਿਹੜਾ ਖੇਤੀ ਨਾਲ ਸੰਬੰਧਿਤ ਆ। ਖੇਤੀ 'ਚ ਪਿਛਲੀ ਵਾਰ ਇਹਨਾਂ ਨੇ 1.37 ਲੱਖ ਕਰੋੜ ਦਾ ਬਜਟ ਸੀ, ਐਤਕੀ 1.27 ਲੱਖ ਕਰੋੜ ਦਾ ਬਜਟ ਬਣਾਇਆ। 10,000 ਕਰੋੜ ਰੁਪਇਆ ਖੇਤੀ ਤੇ ਵੀ ਖਰਚ ਐਤਕੀ ਘਟਾ। ਮਤਲਬ ਜੇ ਅਸੀਂ ਇਹਨਾਂ ਗੱਲਾਂ ਦੀ ਨੂੰ ਅਸੀਂ ਲੋਕਾਂ ਦੇ ਵਿੱਚ ਉਜਾਗਰ ਨਹੀਂ ਕਰਾਂਗੇ ਕਿ ਕਿਵੇਂ ਸਾਡੀਆਂ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ ਉਹਨਾਂ ਤੇ ਕਿਵੇਂ ਪੈਸਾ ਘਟਾਇਆ ਜਾ ਰਿਹਾ, ਔਰ ਫਿਰ ਅਸੀਂ ਗਲੋਬਲ ਵਾਰਮਿੰਗ ਦਾ ਮੁਕਾਬਲਾ ਕਿਵੇਂ ਕਰਨਾ, ਉਹਦੇ ਲਈ ਇੱਕ ਪੈਸਾ ਨਹੀਂ ਹੈਗਾ ਕਿ ਵਾਤਾਵਰਨ ਨੂੰ ਬਚਾਉਣਾ ਕਿਵੇਂ ਆ, ਉਹਦੇ ਲਈ ਸਰਕਾਰ ਨੇ ਇੱਕ ਨਵਾਂ ਪੈਸਾ, ਮੁੰਦਰੀ ਵਾਲਾ ਪੈਸਾ ਨਹੀਂ ਰੱਖਿਆ। ਉਹਦੇ 'ਚ ਜਿਵੇਂ ਆਪਣਾ ਇਹ ਏਜੰਡਾ ਕਹਿ ਰਿਹਾ ਕਿ ਖੇਤੀ ਆ ਜਿਹੜੀ, ਜਿੰਨਾ ਚਿਰ ਅਸੀਂ ਇਹਨੂੰ ਕੁਦਰਤੀ ਖੇਤੀ ਦੇ ਤੌਰ ਤੇ ਨਹੀਂ ਅਪਣਾਉਂਦੇ, ਓਨਾ ਚਿਰ ਅਸੀਂ ਗਲੋਬਲ ਵਾਰਮਿੰਗ ਦਾ ਜਾਂ ਧਰਤੀ ਦੀ ਤਪਸ਼ ਨੂੰ ਘਟਾਉਣ ਦਾ ਮੁਕਾਬਲਾ ਨਹੀਂ ਕਰ ਸਕਦੇ। ਕੁਦਰਤੀ ਖੇਤੀ ਸ਼ੁਰੂ ਹੁੰਦੀ ਆ ਮਿੱਟੀ ਦੀ ਉਪਜਾਊ ਸ਼ਕਤੀ ਤੋਂ। ਮਿੱਟੀ ਦੇ ਵਿੱਚ ਇੱਕ ਜੀਵਨ ਆ ਜਿਹਦੇ ਬਾਰੇ ਸ਼ਾਇਦ ਅਸੀਂ ਬਹੁਤ ਘੱਟ ਸੋਚਦੇ ਹਾਂ। ਜਿਹੜੀ ਉਪਜਾਊ ਮਿੱਟੀ ਆ, ਜੇ ਅਸੀਂ ਉਹਦਾ ਛੋਟਾ ਚਮਚਾ ਲੈ ਲਈਏ ਨਾ, ਛੋਟਾ ਚਮਚਾ ਇੱਕ ਉਪਜਾਊ ਮਿੱਟੀ ਦਾ ਲੈ ਲਈਏ, ਤਾਂ ਉਸ ਛੋਟੇ ਚਮਚੇ ਉਪਜਾਊ ਮਿੱਟੀ ਦੇ ਵਿੱਚ 10 ਕਰੋੜ ਤੋਂ ਲੈ ਕੇ 110 ਅਰਬ ਤੱਕ ਦੇ ਸੂਖਸ਼ਮ ਜੀਵਾਣੂ ਨੇ। ਮਤਲਬ ਇੱਕ ਛੋਟੇ ਮਿੱਟੀ ਦੇ ਚਮਚੇ ਦੇ ਵਿੱਚ 10 ਕਰੋੜ ਤੋਂ ਲੈ ਕੇ 10 ਅਰਬ ਤੱਕ, ਜਾਣੀ 10 ਕਰੋੜ ਤੋਂ 10 ਅਰਬ ਤੱਕ ਦਾ ਮਤਲਬ ਆ ਜਿਹੜੀ ਜ਼ਿਆਦਾ ਵਧੀਆ ਮਿੱਟੀ ਆ, ਉਪਜਾਊ ਮਿੱਟੀ ਆ, ਉਹਦੇ 'ਚ 10 ਅਰਬ ਤੱਕ ਵੀ ਆ, ਜਿਹੜੀ ਉਹ ਤੋਂ ਘੱਟ ਉਪਜਾਊ ਆ ਉਹਦੇ 'ਚ 10 ਕਰੋੜ ਵੀ ਨੇ।
ਉਹ ਸੂਖਸ਼ਮ ਜੀਵਾਣੂ ਨੇ ਜਿਹੜੇ ਸਾਡੀ ਮਿੱਟੀ ਨੂੰ ਉਪਜਾਊ ਬਣਾਉਂਦੇ ਨੇ, ਜਿਹੜੇ ਸਾਡੀ ਮਿੱਟੀ ਨੂੰ ਕੁਦਰਤੀ ਤੌਰ ਤੇ ਖੁਰਾਕ ਦਿੰਦੇ ਨੇ ਸਾਡੇ ਬੂਟਿਆਂ ਨੂੰ, ਜਿਨ੍ਹਾਂ ਨੂੰ ਅਸੀਂ ਅਲੱਗ-ਅਲੱਗ ਜ਼ਹਿਰਾਂ ਛਿੜਕ ਕੇ, ਮਾਰ ਕੇ ਜਿਹੜੀ ਅੱਜ ਕੱਲ੍ਹ ਦੀ ਖੇਤੀ ਕਰਦੇ ਹਾਂ। ਇਹ ਖੇਤੀ ਨੂੰ ਅਸੀਂ ਵਿਕਾਸ ਦੇ ਨਾਂ ਤੇ ਲੈ ਆਏ। ਵਿਕਾਸ ਦੇ ਨਾਂ ਤੇ ਕਿਉਂ ਲੈ ਆਏ? ਕਿਉਂਕਿ ਇਹਦੇ 'ਚ ਜਿੰਨੀਆਂ ਚੀਜ਼ਾਂ ਵਰਤੀਆਂ ਜਾ ਰਹੀਆਂ ਨੇ, ਸਾਰੀਆਂ ਕੰਪਨੀਆਂ ਦੀਆਂ ਵਰਤੀਆਂ ਜਾ ਰਹੀਆਂ ਨੇ। ਰੇਹ ਲਾਉਂਗੇ, ਕੰਪਨੀ ਦਾ ਲਾਉਂਗੇ, ਸਪਰੇਅ ਲਾਉਂਗੇ, ਕੰਪਨੀ ਦੀ ਲਾਉਂਗੇ, ਟਰੈਕਟਰ ਲਾਉਂਗੇ, ਕੰਪਨੀ ਦਾ ਲਾਉਂਗੇ, ਡੀਜ਼ਲ ਲਾਉਂਗੇ, ਕੰਪਨੀ ਦਾ ਲਾਉਂਗੇ, ਜਿੰਨੀਆਂ ਵੀ ਚੀਜ਼ਾਂ ਨੇ, ਮਸ਼ੀਨਰੀ ਲਾਉਂਗੇ, ਕੰਪਨੀ ਦੀ ਲਾਉਂਗੇ। ਉਹਦੇ 'ਚ ਕੀ ਆ ਫਾਇਦਾ? ਕਿਹਨੂੰ ਹੋਊਗਾ? ਕੰਪਨੀ ਨੂੰ ਹੋਊਗਾ। ਜੇ ਤੁਸੀਂ ਕੁਦਰਤੀ ਖੇਤੀ ਤੇ ਆਉਂਦੇ ਹੋ ਤਾਂ ਇਹਦਾ ਮਤਲਬ ਹੈ ਕਿ ਕੁਦਰਤ ਦੇ ਨਿਜ਼ਾਮ ਨੂੰ ਸਮਝਣਾ ਸਾਨੂੰ ਪਊਗਾ ਕਿ ਕੁਦਰਤ ਨੇ ਆਪਣੇ ਆਪ ਨੂੰ ਕਿਵੇਂ ਜਿਉਂਦਾ ਰੱਖਿਆ। ਜਦੋਂ ਬੰਦਾ ਨਹੀਂ ਸੀ, ਜੰਗਲ ਉਦੋਂ ਸੀਗਾ। ਬਨਸਪਤੀ ਦੀ ਉਮਰ ਸਾਥੋਂ 50 ਲੱਖ ਸਾਲ ਜ਼ਿਆਦੇ ਆ, ਤਾਂ ਉਦੋਂ ਉਹਨੂੰ ਡੀਏਪੀ ਕੌਣ ਪਾਉਂਦਾ ਸੀ? ਉਦੋਂ ਕੁਦਰਤ ਨੇ ਉਹਨੂੰ ਜਿੰਦਾ ਕਿਵੇਂ ਰੱਖਿਆ? ਕਿਉਂਕਿ ਕੁਦਰਤ ਦਾ ਆਪਣਾ ਇੱਕ ਨਿਜ਼ਾਮ ਆ ਜਿਹਨੇ ਆਪਣੇ ਆਪ ਨੂੰ ਠੀਕ ਰੱਖਿਆ। ਲੇਕਿਨ ਇਸ ਨਿਜ਼ਾਮ ਦੇ ਵਿੱਚ ਅਸੀਂ ਦਖਲਅੰਦਾਜ਼ੀ ਕਰਕੇ, ਮਾਨਵਤਾ ਨੇ ਦਖਲਅੰਦਾਜ਼ੀ ਕਰਕੇ, ਇਸ ਵਿਕਾਸ ਦੇ ਮਾਡਲ ਨੇ ਦਖਲਅੰਦਾਜ਼ੀ ਕਰਕੇ ਉਸ ਕੁਦਰਤ ਦਾ ਸਤਿਆਨਾਸ਼ ਕੀਤਾ, ਉਹਦਾ ਘਾਣ ਕੀਤਾ, ਔਰ ਜਿਹਦੇ ਕਰਕੇ ਸਾਡੀ ਸਿਹਤ ਦਾ ਮੁੱਦਾ ਵੀ ਆ ਗਿਆ ਔਰ ਸਾਡੇ ਪਾਣੀ ਦਾ ਮੁੱਦਾ ਵੀ ਆ ਗਿਆ ਔਰ ਸਾਡੀ ਹਵਾ ਦਾ ਮੁੱਦਾ ਵੀ ਆ ਗਿਆ। ਹੁਣ ਤੁਸੀਂ ਇਹ ਲਾਓ ਕਿ ਜਿੰਨਾ ਅਸੀਂ ਭੋਜਨ ਖਾਂਦੇ ਆ, ਪੈਦਾ ਕਰਦੇ ਆ ਇਸ ਤਰੀਕੇ ਦੇ ਨਾਲ, ਜ਼ਹਿਰੀਲਾ ਭੋਜਨ ਖਾਣ ਦੇ ਨਾਲ ਸਾਡੀ ਸਿਹਤ ਦੇ ਉੱਪਰ ਮਾੜਾ ਅਸਰ ਪੈਂਦਾ। ਇੱਕ ਪੁਆਇੰਟ ਮੈਂ ਇਹਦੇ 'ਚ ਤੁਹਾਡੇ ਸਾਹਮਣੇ ਹੋਰ ਰੱਖਣਾ ਚਾਹੁੰਦਾ, ਉਹ ਇਹ ਕਿ 50,000 ਪੌਦੇ ਨੇ ਜਿਨ੍ਹਾਂ ਤੋਂ ਮਨੁੱਖ ਦਾ ਭੋਜਨ ਬਣਦਾ। 50,000 ਉਹਨਾਂ ਦੀ ਗਿਣਤੀ ਆ ਪੌਦਿਆਂ ਦੀ। ਲੇਕਿਨ ਅੱਜ ਕੱਲ੍ਹ ਜਿਹੜਾ ਸਾਡਾ ਭੋਜਨ ਦਾ 90% ਹਿੱਸਾ ਸਿਰਫ 15 ਪੌਦਿਆਂ ਤੋਂ ਹੀ ਆਉਂਦਾ। 50,000 ਪੌਦਿਆਂ ਤੋਂ ਅਸੀਂ ਕਿੰਨੇ ਤੇ ਆ ਗਏ? 15 ਪੌਦਿਆਂ ਤੋਂ। 15 ਪੌਦਿਆਂ ਤੋਂ ਸਾਡਾ 90% ਭੋਜਨ ਆਉਂਦਾ, ਔਰ ਉਹਨਾਂ 15 ਪੌਦਿਆਂ ਚੋਂ ਤਿੰਨ ਪੌਦੇ ਇਹੋ ਜਿਹੇ ਨੇ ਜਿਨ੍ਹਾਂ ਚੋਂ ਸਾਡਾ 66% ਭੋਜਨ ਆਉਂਦਾ। ਉਹ ਤਿੰਨ ਪੌਦੇ ਕਿਹੜੇ ਨੇ? ਉਹ ਹੈ ਕਣਕ, ਮੱਕੀ ਤੇ ਚੌਲ।
ਜਿੰਨਾ ਪਹਿਲਾਂ ਸਾਡੇ ਘਰਾਂ ਦੇ ਵਿੱਚ ਸਾਡੇ ਕੋਲੇ ਭੋਜਨ ਹੁੰਦੇ ਸੀਗੇ, ਉਹ ਅਸੀਂ ਸਾਡੇ ਦੇਖਦੇ ਦੇਖਦੇ ਗਵਾ ਲਏ। ਔਰ ਇਹ ਜਿਹੜੀ ਤਰੀਕੇ ਦੀ ਅੱਜ ਅਸੀਂ ਖੇਤੀ ਕਰ ਰਹੇ ਹਾਂ, ਇਹਦੇ ਨਾਲ ਮਤਲਬ ਹਰ ਸਾਲ 60 ਕਰੋੜ ਲੋਕ ਦੂਸ਼ਿਤ ਭੋਜਨ ਨਾਲ ਬਿਮਾਰ ਹੋ ਜਾਂਦੇ ਨੇ ਔਰ ਉਹਦੇ ਚ 4,20,000 ਲੋਕ ਮਰ ਜਾਂਦੇ ਨੇ ਦੂਸ਼ਿਤ ਭੋਜਨ ਖਾਣ ਨਾਲ। ਉਹਦਾ ਮਤਲਬ ਇਹ ਨਹੀਂ ਕਿ ਭੋਜਨ ਖਾਧਾ ਤੇ ਉਹ ਮਰ ਗਿਆ, ਉਹਦਾ ਮਤਲਬ ਆ ਕਿ ਉਹ ਦੂਸ਼ਿਤ ਭੋਜਨ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਰੋਗ ਲੱਗਦੇ ਨੇ ਔਰ ਫਿਰ ਉਹ ਰੋਗ ਇੱਕ ਕੰਡੀਸ਼ਨ ਤੇ ਜਾ ਕੇ ਜਾਨਲੇਵਾ ਹੋ ਜਾਂਦੇ ਨੇ ਔਰ ਉਹਦੇ ਨਾਲ ਫਿਰ ਬੰਦਾ ਖਤਮ ਹੋ ਜਾਂਦਾ। ਔਰ ਸਭ ਤੋਂ ਵੱਧ ਜੇ ਦੁਨੀਆ 'ਚ ਲੋਕ ਮਰ ਰਹੇ ਨੇ ਤਾਂ ਉਹ ਮਰ ਰਹੇ ਨੇ ਪ੍ਰਦੂਸ਼ਿਤ ਹਵਾ ਦੇ ਨਾਲ। 80 ਲੱਖ ਲੋਕ ਇੱਕ ਸਾਲ ਦੇ ਵਿੱਚ ਜਿਹੜੀ ਗੰਦੀ ਹਵਾ 'ਚ ਅਸੀਂ ਸਾਹ ਲੈ ਰਹੇ ਹਾਂ, ਉਹਦੇ ਨਾਲ ਮਰ ਜਾਂਦੇ ਨੇ। ਔਰ 36 ਲੱਖ ਲੋਕ ਖਰਾਬ ਪਾਣੀ ਪੀਣ ਨਾਲ ਮਰਦੇ ਨੇ, ਯਾਨੀ 10 ਸਕਿੰਟਾਂ ਦੇ ਵਿੱਚ ਇੱਕ ਬੰਦਾ ਖਰਾਬ ਪਾਣੀ ਪੀਣ ਨਾਲ ਮਰਦਾ। ਇਸ ਕਰਕੇ ਜਿਹੜੀ ਪਾਣੀ ਦੀ ਸਮੱਸਿਆ ਜਿਹੜੀ ਸਾਡੀ, ਇਹ ਵੀ ਬਹੁਤ ਜ਼ਿਆਦਾ ਸੀਰੀਅਸ ਹੋ ਗਈ। ਮੈਂ ਪਾਣੀ ਤੇ ਤੁਹਾਨੂੰ ਇੱਕ ਰਿਪੋਰਟ ਸੁਣਾ ਕੇ ਗੱਲ ਅੱਗੇ ਲਿਜਾਨਾ ਕਿ ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਕਿ ਇਸ ਗੱਲ ਦੀ ਜਾਂਚ ਕੀਤੀ ਜਾਵੇ ਕਿ ਪੰਜਾਬ ਹਰਿਆਣੇ ਦਾ ਜਿਹੜਾ ਪਾਣੀ ਆ, ਖਾਸ ਕਰਕੇ ਧਰਤੀ ਹੇਠਲਾ ਪਾਣੀ ਆ ਜਿਹੜਾ, ਇਹਦੇ 'ਚ ਕਿੰਨੇ ਖਤਰਨਾਕ ਐਲੀਮੈਂਟ ਸ਼ਾਮਲ ਹੋ ਚੁੱਕੇ ਨੇ। ਤਾਂ ਇਹਦੇ ਸੈਂਪਲ ਲਏ ਗਏ। ਹੁਣ ਇੱਕ annual ground water quality report 2024 ਆਈ ਆ ਐਸੇ ਮਹੀਨੇ। ਇਹ ਜਾਰੀ ਕਿਹਨੇ ਕੀਤੀ ਆ? ਇਹ ਜਾਰੀ ਕੀਤੀ ਆ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ। ਸੈਂਟਰ ਦਾ ਇੱਕ ਜਿਹੜਾ ਧਰਤੀ ਹੇਠਲੇ ਪਾਣੀ ਦਾ ਬੋਰਡ ਬਣਿਆ ਹੋਇਆ, ਉਹਨੇ ਪੰਜਾਬ ਤੇ ਹਰਿਆਣੇ ਦੇ ਵਿੱਚੋਂ ਸੈਂਪਲ ਲਏ ਔਰ ਉਹ ਸੈਂਪਲ ਲੈ ਕੇ ਉਹਨਾਂ ਨੇ ਉਹਦੀ ਟੈਸਟਿੰਗ ਕੀਤੀ ਔਰ ਉਸ ਟੈਸਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ 20 ਜ਼ਿਲ੍ਹਿਆਂ ਦਾ ਔਰ ਹਰਿਆਣਾ ਦੇ 16 ਜ਼ਿਲ੍ਹਿਆਂ ਦਾ ਪਾਣੀ ਹੈ ਜਿਹੜਾ ਧਰਤੀ ਹੇਠਲਾ, ਉਹ ਪੀਣ ਯੋਗ ਨਹੀਂ ਹੈਗਾ। ਕਿੰਨਾ? ਪੰਜਾਬ ਦੇ 20 ਜ਼ਿਲ੍ਹੇ ਔਰ ਹਰਿਆਣੇ ਦੇ 16 ਜ਼ਿਲ੍ਹੇ ਐਸੇ ਨੇ ਜਿਨ੍ਹਾਂ ਦਾ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ, ਨਾ ਬੰਦਿਆਂ ਦੇ, ਨਾ ਜੀਵ ਜਾਨਵਰਾਂ ਦੇ, ਔਰ ਨਾ ਹੀ ਉਹ ਫਸਲਾਂ ਦੇ ਲਾਉਣ ਦੇ ਯੋਗ ਆ।
ਔਰ ਉਹਦੇ ਚ ਕਿਹੜੇ ਕਿਹੜੇ ਐਲੀਮੈਂਟ ਨੇ? ਉਹਦੇ ਚ ਯੂਰੇਨੀਅਮ ਆ, ਉਹਦੇ ਚ ਨਾਈਟ੍ਰੇਟ ਆ, ਉਹਦੇ ਚ ਆਰਸੈਨਿਕ ਆ, ਉਹਦੇ ਚ ਕਲੋਰਾਈਡ ਆ, ਉਹਦੇ ਚ ਫਲੋਰਾਈਡ ਆ। ਔਰ ਇਹ ਜਿੰਨੀਆਂ ਆਪਾਂ ਕਹਿ ਰਹੇ ਹਾਂ ਵੀ ਫਲਾਨਾ ਤਾਂ ਯਾਰ ਇਹ ਬੁੜੀਆਂ ਨੂੰ ਵੀ ਕੈਂਸਰ ਹੋਣ ਲੱਗ ਗਿਆ, ਔਰਤਾਂ ਨੂੰ ਵੀ ਕੈਂਸਰ ਹੋਣ ਲੱਗ ਗਿਆ, ਉਹ ਤਾਂ ਦਾਰੂ ਨਹੀਂ ਪੀਂਦੀਆਂ, ਉਹ ਤਾਂ ਸਿਗਰਟਾਂ ਨਹੀਂ ਪੀਂਦੀਆਂ। ਇਹ ਐਲੀਮੈਂਟ ਪਾਣੀ ਰਾਹੀਂ ਸਾਡੇ ਅੰਦਰ ਆਉਂਦੇ ਨੇ। ਔਰ ਇਹ ਐਲੀਮੈਂਟ ਸਾਡੇ ਧਰਤੀ ਹੇਠਲੇ ਪਾਣੀ 'ਚ ਚਲੇ ਕਿਵੇਂ ਗਏ, ਇਹਦੇ ਬਾਰੇ ਐਕਸਪਰਟਾਂ ਨੇ ਦੋ ਗੱਲਾਂ ਦੱਸੀਆਂ ਨੇ ਕਿ ਇੱਕ ਤਾਂ ਜਿੰਨੀਆਂ ਅਸੀਂ ਫਾਸਫੇਟ ਵਾਲੀਆਂ ਖਾਦਾਂ ਪਾਉਂਦੇ ਆ, ਜਿਵੇਂ ਡੀਏਪੀ ਪਾਉਂਦੇ ਆ, ਸੁਪਰ ਫਾਸਫੇਟ ਪਾਉਂਦੇ ਆ, ਉਹਦੇ 'ਚ ਯੂਰੇਨੀਅਮ ਹੁੰਦਾ ਹੀ ਹੁੰਦਾ। ਉਹ ਫਿਰ ਹੌਲੀ ਹੌਲੀ ਯੂਰੇਨੀਅਮ ਉੱਪਰੋਂ ਪਾਣੀ ਰਾਹੀਂ ਜਦੋਂ ਪਾਉਂਦੇ ਆ, ਧਰਤੀ ਦੇ ਵਿੱਚ ਦੀ ਕਰਦਾ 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 ਫਿਰ ਉਹ ਹੇਠਾਂ ਪਾਣੀ 'ਚ ਚਲਿਆ ਜਾਂਦਾ। ਇੱਕ ਚੀਜ਼ ਇਹ ਆ। ਔਰ ਇੱਕ ਬਹੁਤ ਵੱਡੀ ਜਿਹੜੀ ਗੱਲ ਉਹਨਾਂ ਨੇ ਰੱਖੀ ਆ, ਮਤਲਬ ਮੈਂ ਵੀ ਜਦੋਂ ਪੜ੍ਹੀ ਰਿਪੋਰਟ, ਮੈਨੂੰ ਵੀ ਬੜੀ ਹੈਰਾਨਗੀ ਹੋਈ ਕਿ ਜਿਹੜੇ ਅੱਜ ਕੱਲ੍ਹ ਪੰਚਾਇਤਾਂ ਟੋਭੇ ਡੂੰਘੇ ਕਰਾ ਰਹੀਆਂ ਨੇ, ਧਿਆਨ ਨਾਲ ਸੁਣਿਓ ਇਹ ਗੱਲ, ਕਿ ਪੰਚਾਇਤਾਂ ਭਾਵੇਂ ਨਰੇਗਾ ਰਾਹੀਂ ਕਰਾਉਣ, ਜਿਹੜੇ ਟੋਭੇ ਡੂੰਘੇ ਕਰਾ ਰਹੇ ਨੇ ਉਹਨਾਂ ਦਾ ਪਾਣੀ ਨਾਲ ਕਨੈਕਸ਼ਨ ਛੇਤੀ ਹੁੰਦਾ, ਪਾਣੀ ਦਾ ਪਾਣੀ ਨਾਲ। ਔਰ ਉਹ ਪਾਣੀ ਆ ਜਿਹੜਾ, ਉਹ ਨਾਲੀਆਂ ਦਾ ਪਾਣੀ ਉਹਦੇ 'ਚ ਜਾਂਦਾ, ਗੰਦਾ ਪਾਣੀ। ਜੇ ਤੁਸੀਂ ਗੋਹਾ ਤੇ ਪਿਸ਼ਾਬ, ਪਸ਼ੂਆਂ ਦਾ ਮਲਮੂਤਰ ਆ ਜਿਹੜਾ, ਗੋਹਾ ਪਿਸ਼ਾਬ ਵਗੈਰਾ, ਅੱਜ ਕੱਲ੍ਹ ਸਾਰੇ ਰਿਵਾਜ ਇਹ ਹੋ ਗਏ ਵੀ ਪਾਈਪ ਫੜੀ ਤੇ ਉਹਨੂੰ ਚਲਾਇਆ ਤੇ ਨਾਲੀ ਰਾਹੀਂ ਗਿਆ ਟੋਭੇ ਨੂੰ, ਉਹ ਪਾਣੀ ਨੂੰ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਕਰਦਾ। ਹੁਣ ਤੁਸੀਂ ਕਹੋਗੇ ਕਿ ਗੋਹਾ ਪਿਸ਼ਾਬ ਵੀ ਮਾੜਾ ਹੋ ਗਿਆ। ਗੋਹਾ ਪਿਸ਼ਾਬ ਮਾੜਾ ਨਹੀਂ ਹੈਗਾ। ਜੇ ਤੁਸੀਂ ਉਹਨੂੰ ਚੱਕ ਕੇ ਰੂੜੀ ਤੇ ਸਿੱਟੋ, ਫਿਰ ਉਹਨੂੰ ਪ੍ਰੋਪਰ ਤਰੀਕੇ ਨਾਲ ਤੁਸੀਂ ਖੇਤ 'ਚ ਪਾਓ, ਫਿਰ ਉਹ ਚੰਗਾ। ਜਦੋਂ ਤੁਸੀਂ ਉਹਨੂੰ ਗਲਤ ਤਰੀਕੇ ਨਾਲ ਪਹਿਲਾਂ ਨਾਲੀਆਂ 'ਚ ਪਾਉਂਦੇ ਹੋ, ਫਿਰ ਉਹ ਨਾਲੀਆਂ 'ਚ ਦੀ ਜਾ ਕੇ ਫਿਰ ਅੱਗੇ ਡੂੰਘੇ ਟੋਭਿਆਂ 'ਚ ਜਾਂਦਾ, ਉਹਦਾ ਥੱਲੜੇ ਪਾਣੀ ਨਾਲ ਕਨੈਕਸ਼ਨ ਛੇਤੀ ਹੁੰਦਾ। ਔਰ ਜਿਹਦੇ ਕਰਕੇ ਸਾਡਾ ਜਿਹੜਾ ਗਰਾਊਂਡ ਵਾਟਰ ਉਹ ਖਰਾਬ ਆ। ਉਹਦੇ ਚੋਂ ਇੱਕ ਪੁਆਇੰਟ, ਕਿਉਂਕਿ ਰਿਪੋਰਟ ਕਾਫੀ ਲੰਬੀ ਚੌੜੀ ਆ, ਇਹਦੇ ਤੇ ਮੈਂ ਜ਼ਿਆਦਾ ਨਹੀਂ ਗੱਲ ਕਰਨਾ ਚਾਹੁੰਦਾ। ਮੈਂ ਸਿਰਫ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਇਹਦੇ 'ਚ ਕਿ ਇਹਨਾਂ ਦੀ ਜਿਹੜੀ ਗਿਣਤੀ ਆ ਲਗਾਤਾਰ ਉਹ ਵੱਧ ਰਹੀ ਆ। ਔਰ ਕਹਿੰਦੇ ਵੀ ਦੇਸ਼ ਦੇ ਵਿੱਚ 12 ਜ਼ਿਲ੍ਹੇ ਇਹੋ ਜਿਹੇ ਨੇ ਆਪਣੇ ਮੁਲਕ ਦੇ ਵਿੱਚ ਜਿੱਥੋਂ ਦਾ ਗਰਾਊਂਡ ਵਾਟਰ ਸਭ ਤੋਂ ਜ਼ਿਆਦਾ ਖਰਾਬ ਆ। ਔਰ ਉਹਨਾਂ 12 ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦਾ ਇੱਕ ਜ਼ਿਲ੍ਹਾ ਆਉਂਦਾ, ਉਹ ਆਉਂਦਾ ਬਠਿੰਡਾ। ਕੈਂਸਰ ਵਾਲੀ ਟ੍ਰੇਨ ਊਂ ਹੀ ਨਹੀਂ ਜਾਂਦੀ।